ਸਰਕਾਰ ਦੇ ਕੱਲ ਮੰਤਰੀਆਂ ਤੇ ਬੁਲਾਰਿਆਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਗੈਂਗਸਟਰਾਂ ਨੂੰ ਉਹਨਾਂ ਤੋਂ ਫੋਨ ਕਰਾ ਕਰਾ ਕੇ ਵੋਟਾਂ ਲਈਆਂ, ਧੱਕਾ ਕੀਤਾ, ਜਾਂਚ ਦੀ ਮੰਗ ਕਰ ਦਿੱਤੀ। ਪਰ ਅੱਜ ਸੁਖਬੀਰ ਸਿੰਘ ਬਾਦਲ ਤਰਨਤਾਰਨ ਪਹੁੰਚ ਗਏ। ਜਦੋਂ ਤਰਨਤਾਰਨ ਪਹੁੰਚੇ, ਉਹ ਸਾਰਿਆਂ ਨਾਲੋਂ ਪਹਿਲੇ ਆਪਣੇ ਸਮਰਥਕਾਂ ਦੇ ਘਰ ਜਾਂਦੇ ਨੇ ਜਿਨ੍ਹਾਂ ਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕੀਤਾ। ਉਹਨਾਂ ਜਾ ਕੇ ਹੌਸਲਾ ਵਧਾਇਆ, ਨਾਲ ਹੀ ਉਹਨਾਂ ਨੇ ਸਰਕਾਰ ਨੂੰ ਚੈਲੰਜ ਕਰ ਦਿੱਤਾ, ਨਾਲ ਹੀ ਚੈਲੰਜ ਕਰਤਾ ਅਫਸਰਾਂ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਕਾਲੀ ਦਲ ਨੂੰ ਉਮੀਦ ਨਹੀਂ ਸੀ ਕਿ ਉਹ ਦੂਜੇ ਨੰਬਰ ਤੇ ਆ ਜਾਣਗੇ। ਉਹ ਮਿਹਨਤ ਕੀਤੀ, ਹਾਲਾਂਕਿ ਸਵਾਲ ਖੜੇ ਹੋ ਰਹੇ ਨੇ ਕਿ ਉਹਦੇ 'ਚ ਜਿਹੜਾ ਗੈਂਗਸਟਰ ਆ, ਜਿਹਦੀ ਸੱਸ ਇਲੈਕਸ਼ਨ ਲੜੀ ਸੀ, ਉਹਦਾ ਬਹੁਤ ਵੱਡਾ ਯੋਗਦਾਨ ਆ। 40-45 ਸਰਪੰਚ ਉਹਨਾਂ ਦੇ ਸੀ, ਉਹਨਾਂ ਪਿੰਡਾਂ ਦੇ ਵਿੱਚੋਂ ਲੀਡ ਉਹਨੂੰ ਮਿਲੀ ਹੈਗੀ ਆ। ਹੁਣ ਇਸੇ ਕਰਕੇ ਤੇ ਸਰਕਾਰ ਨੂੰ ਜਾਂ aam aadmi party ਦੇ ਲੀਡਰਾਂ ਜਾਂ ਮੰਤਰੀਆਂ ਨੂੰ ਨੀਂਦ ਨਹੀਂ ਆ ਰਹੀ ਕਿ ਇੰਨੀ ਵੋਟ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਕਿਵੇਂ ਪੈ ਗਈ। ਜੇ ਅੱਜ ਪੈ ਗਈ, ਜੋ ਸਰਕਾਰ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ, ਸਾਰੀ ਪੁਲਿਸ ਨਾਲ ਸੀ, ਸਿਵਲ ਪ੍ਰਸ਼ਾਸਨ ਨਾਲ ਸੀ, ਸਾਰੇ ਅਫਸਰ ਨਾਲ ਸੀ, ਠੀਕ ਹੈ, ਇਸ ਦੇ ਬਾਵਜੂਦ ਵੀ ਜਿਹੜਾ ਵਾ ਸਿਰਫ 6000 ਵੋਟਾਂ ਦਾ ਫਰਕ ਰਹਿ ਗਿਆ ਹੈਗਾ। ਮਤਲਬ ਲੱਗਦਾ ਕਿ ਕੱਲ੍ਹ ਨੂੰ 2027 ਦੇ ਵਿੱਚ ਤੇ ਸਾਡੇ ਕੋਲ ਇੰਨੀਆਂ ਪਾਵਰਾਂ ਨਹੀਂ ਰਹਿਣੀਆਂ। ਉਦੋਂ ਤੇ ਜਿਹੜੇ ਡੀਸੀ ਐਸਐਸਪੀ ਹੁੰਦੇ ਨੇ, ਉਹ ਤੇ ਨਵੀਂ ਸਰਕਾਰ ਦਾ ਸੇਕ ਮੰਨਣ ਨੂੰ ਤਿਆਰ ਹੁੰਦੇ ਕਿ ਨਵੀਂ ਸਰਕਾਰ ਫਲਾਨੀ ਪਾਰਟੀ ਦੇ ਨੇ, ਆਪਾਂ ਉਧਰ ਵੀ ਜੀ ਹਜ਼ੂਰੀ ਕਰਨੀ ਹੈਗੀ ਆ ਨਾ, ਕਿਉਂਕਿ ਜਿਹੜੇ ਹੈ ਤੇ ਜਿਹੜੇ ਆਫੀਸਰ ਨੇ ਇਹ ਮੌਜੂਦਾ ਸਰਕਾਰਾਂ ਦੇ ਗੁਲਾਮ ਹੀ ਹੁੰਦੇ ਨੇ। ਹੁਣ ਕਿਉਂਕਿ ਪੋਲੀਟੀਕਲ ਸਿਸਟਮ ਹੀ ਸਾਡਾ ਇਦਾਂ ਦਾ ਹੈਗਾ। ਹੁਣ ਅੱਜ ਸੁਖਬੀਰ ਸਿੰਘ ਬਾਦਲ ਖਿਲਾਫ ਜਿਵੇਂ ਪਿੱਛੇ ਜਿਹੜੇ ਕੱਲ੍ਹ 4-5 aam aadmi party ਦੇ ਲੀਡਰਾਂ ਨੇ ਕਿ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸੁਖਬੀਰ ਸਿੰਘ ਬਾਦਲ ਵੀ ਗੈਂਗਸਟਰਾਂ ਨਾਲ ਮਿਲੇ ਹੋਏ ਨੇ, ਗੈਂਗਸਟਰਾਂ ਨੂੰ ਪ੍ਰਮੋਟ ਕਰ ਰਹੇ ਨੇ, ਇਹਦੀ ਜਾਂਚ ਕਰਨ ਵਾਸਤੇ ਹੁਣ ਇੱਕ SIT ਬਣਾਈ ਜਾਵੇ। ਤੇ ਮੈਨੂੰ ਲੱਗਦਾ ਕਿ ਇਹਦੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੀ ਆਉਣ ਵਾਲੇ ਸਮੇਂ 'ਚ ਪਰਚਾ ਦਰਜ ਹੋਊਗਾ, ਜਾਂ ਪਰਚੇ ਪਹਿਲਾਂ ਜਿਹੜੇ ਦਰਜ ਨੇ ਸੁਖਬੀਰ ਸਿੰਘ ਬਾਦਲ ਉਹਨਾਂ 'ਚ ਉਹਨੂੰ ਨਾਮਜ਼ਦ ਕਰ ਲੈਣਗੇ। ਪਰ ਅੱਜ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਬੜਕ ਮਾਰੀ ਆ ਮਾਝੇ ਤੇ ਜਾ ਕੇ, ਜਿਹੜੇ ਤੇ ਪਹਿਲਾਂ ਤਰਨਤਾਰਨ ਦੇ ਵਿੱਚ ਅਕਾਲੀ ਸਰਪੰਚਾਂ ਦੇ ਕੌਂਸਲਰਾਂ ਦੇ ਮੁਕੱਦਮੇ ਦਰਜ ਹੋਏ ਨੇ, ਚਾਹੇ ਉਹ ਸੱਚੇ ਹੋਏ ਚਾਹੇ ਝੂਠੇ ਹੋਏ ਨੇ, ਜਿੰਨੇ ਵੀ ਕੀਤੇ ਨੇ ਉਹਨੂੰ ਇਲੈਕਸ਼ਨ ਕਮਿਸ਼ਨ ਨੇ ਝੰਬ ਦਿੱਤਾ ਹੈਗਾ, ਉਹ ਬਲੈਕ ਲਿਸਟ ਹੋ ਗਏ ਨੇ ਡਾਕਟਰ ravjotkaurgrewal ਹੋਣੀ। ਹੁਣ ਅੱਜ ਉਹਨਾਂ ਦੇ ਘਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਜਾ ਕੇ ਉਹਨਾਂ ਨੂੰ ਹੌਸਲਾ ਦਿੱਤਾ ਹੈਗਾ ਕਿ ਅਸੀਂ ਤੁਹਾਡੇ ਨਾਲ ਆ, ਜੇ ਸਾਨੂੰ ਸੁਪਰੀਮ ਕੋਰਟ ਤੱਕ ਵੀ ਜਾਣਾ ਪਵੇਗਾ ਅਸੀਂ ਜਾਵਾਂਗੇ। ਲੇਕਿਨ ਨਾਲ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਨਿਸ਼ਾਨੇ ਲਾਏ, ਦੋਸ਼ ਲਾਏ ਨੇ arvind kejriwal ਤੇ bhagwant mann ਸਾਹਿਬ ਦੇ। ਉਹ ਕਹਿੰਦੇ ਕਿ ਇਹਨਾਂ ਦੋਨਾਂ ਦੀਆਂ ਕਠਪੁਤਲੀਆਂ ਵਜੋਂ ਜਿਹੜੇ ਕੰਮ ਕਰ ਰਹੇ ਨਾ ਪੰਜਾਬ ਦੇ ਅਫਸਰ, ਉਹਨਾਂ ਨੂੰ ਅਸੀਂ ਅਦਾਲਤਾਂ 'ਚ ਘੜੀਸਾਂਗੇ, ਮਤਲਬ ਬਾਜ ਆ ਜਾਣੇ ਦਾ ਕਹਿਣ ਦਾ ਮਤਲਬ। ਉਹ ਕਹਿੰਦੇ ਕਿ ਇਹ ਵੀ ਉਹਨੇ ਕਿਹਾ ਕਿ ਅਕਾਲੀ ਦਲ ਪਰ ਕਹਿੰਦੇ ਕਿ ਅਸੀਂ ਕਾਨੂੰਨੀ ਟੀਮ ਗਠਿਤ ਕਰ ਲਈ ਆ ਤੇ ਪੰਜਾਬ ਪੁਲਿਸ ਵੱਲੋਂ ਜਿਹੜੇ ਗੈਰ ਕਾਨੂੰਨੀ ਤੌਰ ਤੇ ਗ੍ਰਿਫਤਾਰ ਅਕਾਲੀ ਵਰਕਰ ਕੀਤੇ ਉਹਨਾਂ ਦੇ ਕੇਸ ਲੜੇਗੀ। ਤੇ ਉਹਨਾਂ ਨੇ ਇਸ ਮੌਕੇ ਜਿਹੜੇ ਵੀ ਉਹਨਾਂ ਦੇ ਜਿਹੜੇ ਸਰਪੰਚ ਪੰਚ ਸੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ ਕਿ ਪੰਜਾਬ ਦੇ ਜਿਹੜੇ ਅਫਸਰ ਨੇ ਉਹ ਕਠਪੁਤਲੀਆਂ ਬਣ ਚੁੱਕੇ ਨੇ ਤੇ ਕਹਿੰਦੇ ਅਸੀਂ ਉਹਨਾਂ ਨੂੰ ਅਦਾਲਤਾਂ 'ਚ ਘੜੀਸਾਂਗੇ ਤੇ ਸਾਨੂੰ ਪਤਾ ਵੀ ਇਹਨਾਂ ਦਾ ਕੀ ਕਰਾਂਗੇ। ਉਹ ਅਕਸਰ ਇਹ ਕਹਿੰਦੇ ਹੈਗੇ ਨੇ। ਪਹਿਲਾਂ ਵੀ ਉਹਨਾਂ ਨੇ ਪਟਿਆਲੇ ਵਾਲੇ ਐਸਐਸਪੀ ਨੂੰ ਕਿਹਾ ਸੀ, ਹਰਸਿਮਰਤ ਕੌਰ ਬਾਦਲ ਹੋਣਾਂ ਵੀ ਲਾਲ ਡਾਇਰੀ ਲਾਈ ਹੋਈ ਹੈ, ਪਰ ਸੁਖਬੀਰ ਸਿੰਘ ਬਾਦਲ ਹੋਣਾਂ ਵੀ ਲਾਲ ਡਾਇਰੀ ਜਾਂ ਨੀਲੀ ਡਾਇਰੀ ਜੋ ਵੀ ਲਾਈ ਹੈਗੀ ਹੈ। ਹੁਣ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਬਾਅਦ 'ਚ ਉੱਥੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਉਹਨੇ ਕਿਹਾ ਕਿ ਹੈਰਾਨੀ ਵਾਲੀ ਗੱਲ ਹੈ ਕਿ ਪੁਲਿਸ ਨੇ ਪਰਿਵਾਰ ਦੀਆਂ ਔਰਤਾਂ ਨੂੰ ਵੀ ਨਹੀਂ ਬਖਸ਼ਿਆ, ਇਹ ਵੀ ਚਰਚਾ ਕੀਤੀ ਗਿਆ। ਉਹਨਾਂ ਕਿਹਾ ਕਿ ਬੜੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਬ ਪੁਲਿਸ ਦੇਰ ਰਾਤ ਅਤੇ ਹਨੇਰੇ ਹੀ ਅਕਾਲੀ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਹੈ, ਕਿਉਂਕਿ aam aadmi party ਦੇ ਜਿਹੜੇ ਐਮਐਲਏ ਹੁਣ ਬਣ ਚੁੱਕੇ ਹਰਮੀਤ ਸਿੰਘ ਸੰਧੂ, ਉਹਨੂੰ ਉਮੀਦ ਮੁਤਾਬਕ ਜਾਂ ਪਾਰਟੀ ਨੂੰ ਉਮੀਦ ਮੁਤਾਬਕ ਉਹਨਾਂ ਪਿੰਡਾਂ 'ਚੋਂ ਜਿਹੜੀਆਂ ਵਾ ਉਹ ਵੋਟਾਂ ਨਹੀਂ ਮਿਲੀਆਂ ਹੈਗੀਆਂ। ਤੇ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਵੀ ਕਾਂਗਰਸ, ਭਾਜਪਾ ਜਾਂ ਕਿਸੇ ਹੋਰ ਸਿਆਸੀ ਪਾਰਟੀ ਦੇ ਕਿਸੇ ਵੀ ਵਰਕਰ ਜਾਂ ਆਗੂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸਿਰਫ ਤੇ ਸਿਰਫ aam aadmi party ਜਿਹੜੀ ਆ ਉਹ ਅਕਾਲੀ ਦਲ ਦੇ ਆਗੂਆਂ ਤੇ ਵਰਕਰਾਂ ਦੇ ਨੂੰ ਨਿਸ਼ਾਨਾ ਬਣਾ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਕਦੇ ਵੀ ਬੀਤੇ ਸਮੇਂ 'ਚ ਸਿਆਸੀ ਵਿਰੋਧੀਆਂ ਖਿਲਾਫ ਇਸ ਤਰੀਕੇ ਦੀ ਪੁਲਿਸ ਕਾਰਵਾਈ ਨਹੀਂ ਵੇਖੀ ਤੇ ਡੀਜੀਪੀ ਤੇ ਮੁੱਖ ਮੰਤਰੀ ਨੇ ਪੰਜਾਬ ਨੂੰ ਇੱਕ ਪੁਲਿਸ ਰਾਜ ਵਿੱਚ ਬਦਲ ਦਿੱਤਾ। ਤੇ ਉਹਨਾਂ ਕਿਹਾ ਕਿ ਅਦਾਲਤਾਂ ਵੀ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਗ੍ਰਿਫਤਾਰੀਆਂ ਲਈ ਪੁਲਿਸ ਨੂੰ ਝਾੜ ਪਾ ਰਹੀਆਂ। ਹੁਣ ਸਭ ਤੋਂ ਵੱਡੀ ਗੱਲ ਕਿ ਪੁਲਿਸ ਅਫਸਰ ਜਾਂ ਜਿਹੜੇ ਨੇ ਉਹ ਸਰਕਾਰਾਂ ਦੇ, ਉਹਦੇ ਜੋ ਸਰਕਾਰਾਂ ਕਹਿਣਗੀਆਂ, ਕਿਉਂਕਿ ਹਰ ਇੱਕ ਨੂੰ ਆਪ ਕੁਰਸੀ ਪਿਆਰੀ ਆ। ਛੋਟੀ ਜਿਹੀ ਗੱਲ ਆ, ਚੰਡੀਗੜ੍ਹ ਦੇ ਵਿੱਚ ਇੱਕ ਪੱਤਰਕਾਰਾਂ ਦਾ WhatsApp group ਆ, ਕਹਿੰਦੇ ਕਿ ਜਿੰਨੇ ਉਸ WhatsApp group ਦੇ ਵਿੱਚ ਅਫਸਰ ਸੀ ਨਾ, IAS, IPS ਹਨਾ, ਉਹ ਸਾਰੇ ਚਾਹੇ DC ਚਾਹੇ SSP ਚਾਹੇ ਹੋਰ ਵੀ ਕਿਸੇ ਵੀ, ਉਹਨਾਂ ਨੇ ਵੀ ਉਹ ਗਰੁੱਪ ਛੱਡ ਦਿੱਤਾ ਹੈਗਾ। ਮਤਲਬ ਜਿਹੜੇ ਅਫਸਰ ਨੇ ਉਹ ਆਜ਼ਾਦ ਨਹੀਂ ਹੈਗੇ, ਅਫਸਰ ਗੁਲਾਮ ਨੇ ਵੀ ਤੁਸੀਂ ਕਿਹੜੇ ਗਰੁੱਪ ਦੇ ਵਿੱਚ ਰਹਿਣਾ ਜਾਂ ਨਹੀਂ ਰਹਿਣਾ ਉਹ ਸਰਕਾਰ ਡਿਸਾਈਡ ਕਰੂਗੀ। ਸਪੈਸ਼ਲ ਹੁਕਮ ਕੀਤੇ ਗਏ ਨੇ ਕਿ ਫਲਾਨਾ ਫਲਾਣਾ WhatsApp group ਆ ਜਿਹਦੇ 'ਚ ਜਰਨਲਿਸਟ ਨੇ ਬੜੀਆਂ ਟਿੱਪਣੀਆਂ ਕਰਦੇ ਹੈਗੇ ਨੇ, ਇਹਨਾਂ ਗਰੁੱਪਾਂ ਦੇ ਵਿੱਚ ਤੁਹਾਡਾ ਰਹਿਣ ਦਾ ਕੋਈ ਕੰਮ ਨਹੀਂ ਹੈ। ਤੇ ਕਈ ਅਫਸਰ, ਲਗਭਗ 35-40 ਅਫਸਰ ਹੋਣਗੇ ਉਸ ਗਰੁੱਪ ਦੇ ਵਿੱਚ, ਸਾਰੇ ਉਹ ਗਰੁੱਪ ਛੱਡ ਗਏ ਹੈਗੇ ਨੇ। ਮਤਲਬ ਗੁਲਾਮ ਇੰਨੇ ਹੋ ਗਏ ਨੇ। ਹਾਲਾਂਕਿ ਸਾਡਾ ਸੰਵਿਧਾਨ ਸਾਨੂੰ ਜਿਹੜੀ ਆ ਬੋਲਣ ਦੀ ਆਜ਼ਾਦੀ, ਰਹਿਣ ਦੀ ਆਜ਼ਾਦੀ, ਸਭ ਕੁਝ ਜਿਹੜਾ ਆਰਟੀਕਲ 19 ਆ ਉਹ ਕਹਿੰਦਾ ਹੈਗਾ, ਪਰ ਪੰਜਾਬ ਦੇ ਅਫਸਰ ਦੇਖ ਲਓ ਵੀ ਉਹ ਗਰੁੱਪ ਹੀ ਛੱਡ ਗਏ ਹੈਗੇ। ਮੈਂ ਕਹਿੰਦਾ ਗਰੁੱਪ ਕਿਉਂ ਛੱਡਣਾ ਯਾਰ, ਪੰਜਾਬ ਹੀ ਛੱਡ ਜਾਓ ਤੁਸੀਂ ਨਾ। ਮਤਲਬ ਅਫਸਰ ਇਸ ਲੈਵਲ ਤੇ ਆ ਜਾਂਦੇ ਕਿਉਂਕਿ ਹਰ ਇੱਕ ਨੂੰ ਹੁੰਦਾ ਕਿ ਕਿਉਂਕਿ ਉਹ ਅਫਸਰਾਂ ਤੇ ਡਰ ਬਹੁਤ ਆ ਸਰਕਾਰ ਦਾ। ਪਹਿਲੀ ਦਫਾ ਦੇਖਿਆ ਹੈਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਅਫਸਰਾਂ ਤੇ ਇੰਨਾ ਡਰ ਨਹੀਂ, ਖੌਫ ਨਹੀਂ, ਕਿਉਂਕਿ ਇਹ ਸਰਕਾਰ ਸੋਚਦੀ ਨਹੀਂ ਹੈਗੀ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਨਾ ਦਲੀਲ ਨਾ ਅਪੀਲ, ਫੈਸਲਾ ਔਨ the spot, ਸਿੱਧਾ ਸਸਪੈਂਡ ਹੀ ਕਰਦੀ ਹੈਗੀ। ਇਸ ਕਰਕੇ ਬਹੁਤ ਸਾਰੇ ਜਿਹੜੇ ਅਫਸਰ ਨੇ ਉਹ ਲੱਗੇ ਹੋਏ ਨੇ। ਇਸ ਆਹ ਹੁਣ ਜਿਹੜਾ ਮਸਲਾ ਆ ਗਿਆ, ਇਸ ਮਸਲੇ ਦੇ ਵਿੱਚ ਜਿਹੜਾ ਇਹ ਵੱਡਾ ਸਵਾਲ ਆ ਕਿ ਜਿਹੜੇ ਅਕਾਲੀ ਵਰਕਰਾਂ ਦੇ ਖਿਲਾਫ ਜਿਹੜੇ ਕੇਸ ਰਜਿਸਟਰ ਹੋਏ ਆ, ਉਹ ਅਕਾਲੀ ਦਲ ਕਹਿੰਦਾ ਕਿ ਝੂਠੇ ਹੋਏ ਨੇ।
ਧੱਕੇਸ਼ਾਹੀ ਦੀ ਨਿਸ਼ਾਨੀ ਆ। ਉਹ ਕਹਿੰਦੇ ਅਸੀਂ ਉਹਨਾਂ ਅਫਸਰਾਂ ਨੂੰ ਹੁਣ ਫਿਰ ਅਦਾਲਤਾਂ 'ਚ ਘੜੀਸਾਂਗੇ। ਦੇਖਦੇ ਹਾਂ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਇਹ ਸਟੇਟਮੈਂਟ ਆ, ਉਹ ਕਿੰਨੀ ਕੁ ਅਕਾਲੀ ਵਰਕਰਾਂ ਦਾ ਜੋਸ਼ ਭਰਦੀ। ਹਾਂ, ਇਹ ਗੱਲ ਹੈ ਕਿ ਜੋ ਅਕਾਲੀ ਦਲ ਦੀ ਸ਼ਿਕਾਇਤ ਤੇ ਭਾਰਤੀ ਚੋਣ ਕਮਿਸ਼ਨ ਨੇ ਐਸਐਸਪੀ ravjotkaurgrewal ਉਹਨਾਂ ਨੂੰ ਮੁਅੱਤਲ ਕੀਤਾ ਸੀ, ਲਾਜ਼ਮੀ ਤੌਰ ਤੇ ਉੱਥੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਨੇ ਲੋਕੀ ਕਹਿੰਦੇ ਹਾਂ ਯਾਰ ਬੰਦੇ 'ਚ ਦਮ ਤੇ ਹੈਗਾ ਕਿ ਸ਼ਿਕਾਇਤ ਕੀਤੀ ਆ ਤੇ ਐਸਐਸਪੀ ਬਦਲਾ। ਆਮ ਲੋਕਾਂ ਨੂੰ ਨਹੀਂ ਨਾ ਪਤਾ ਹੁੰਦਾ, ਉਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਦੀ ਚੱਲਦੀ ਆ ਜੀ, ਠੀਕ ਹੈ। ਹੁਣ ਜਿਹੜਾ ਵਾ ਉਹ ਲੋਕੀ ਜੋਸ਼ ਉਹਦੇ ਦੂਜੇ ਨੰਬਰ 'ਤੇ, ਜਦੋਂ ਬੰਦਾ ਦੂਜੇ ਨੰਬਰ 'ਤੇ ਆਵੇ ਨਾ, ਉਹਨੂੰ ਆਸ ਹੁੰਦੀ ਕਿ ਮੈਂ ਪਹਿਲੇ 'ਤੇ ਵੀ ਆ ਸਕਦਾ। ਤਾਂ ਹੁਣ ਇਹ ਸਵਾਲ ਹੈ ਕਿ ਉਹ ਵੀ ਉਸ ਧਰਤੀ ਜਿਹੜਾ ਪੂਰਾ ਪੰਥਕ ਆ, ਜਿਹੜਾ ਬੇਅਦਬੀ ਦੇ ਮਸਲੇ 'ਚ ਅਕਾਲੀ ਦਲ ਤੋਂ ਬਹੁਤ ਖਫਾ ਸੀ। ਦੇਖੋ ਜਦੋਂ ਪਿਛਲੇ 2024 ਦੀ ਲੋਕ ਸਭਾ ਚੋਣ ਹੋਈ ਆ, ਤੇ ਉੱਥੋਂ ਵਿਰਸਾ ਸਿੰਘ ਵਲਟੋਹਾ ਦੀ ਜ਼ਮਾਨਤ ਹੀ ਜ਼ਬਤ ਹੋ ਗਈ ਸੀ। ਤੇ ਉਸੇ ਹਲਕਾ ਦੇ ਵਿੱਚ ਤੁਸੀਂ ਦੇਖੋ ਨਾ ਕਿ ਫਿਰ ਲੋਕ ਅਕਾਲੀ ਦਲ ਨਾਲ ਜੁੜੇ ਨੇ। ਹਾਲਾਂਕਿ ਲੋਕੀ ਕਹਿੰਦੇ ਕਿ ਗੈਂਗਸਟਰ ਕਰਕੇ ਵੋਟਾਂ ਪੈ ਗਈਆਂ, ਪਰ ਸੁਖਬੀਰ ਕਰਕੇ ਵੀ ਵੋਟਾਂ ਪਈਆਂ, ਇਕੱਲਾ ਗੈਂਗਸਟਰ ਦੇ ਨਾਲ। ਗੈਂਗਸਟਰ ਨੂੰ ਲੋਕ ਨਫ਼ਰਤ ਕਰਦੇ, ਕਿੰਨਾ ਕਰਕੇ ਗੈਂਗਸਟਰ ਕਰਕੇ, ਗੈਂਗਸਟਰ ਤੇ ਆਪ ਫਰਾਰ ਆ, ਠੀਕ ਹੈ। ਉਹ ਅਕਾਲੀ ਦਲ ਦੇ ਹੋ ਸਕਦਾ ਕਿ ਹੜ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਜੋ ਕੰਮ ਕੀਤਾ ਉਹਦੇ ਕਰਕੇ ਵੀ ਲੋਕੀ ਨਾਲ ਲੱਗ ਗਏ ਹੁਣ, ਜਾਂ ਵੀ ਹੋ ਸਕਦਾ ਕਿ ਜਿਸ ਬੰਦੇ ਦੀ ਸਰਕਾਰ 2017 ਤੱਕ ਸੀ, ਜਿਹੜੇ ਪਿਛਲੇ 5 ਤੇ 4 9 ਸਾਲਾਂ ਤੋਂ ਸੱਤਾ ਤੋਂ ਬਾਹਰ ਆ, ਉਹ ਫਿਰ ਵੀ ਲੋਕਾਂ ਦੇ ਨਾਲ ਖੜਿਆ ਹੈਗਾ, ਇਹ ਵੀ ਇੱਕ ਵਜ੍ਹਾ ਹੋ ਸਕਦੀ। ਲੇਕਿਨ ਫਿਲਹਾਲ ਉਹਨੇ ਜਿਹੜਾ ਵਾ ਕਹਿ ਦਿੱਤਾ ਅਫਸਰਾਂ ਨੂੰ ਕਿ ਜੇ ਤੁਸੀਂ ਗਲਤ ਕੰਮ ਕਰੋਗੇ, ਕਾਨੂੰਨ ਤੋਂ ਉਲਟ ਜਾ ਕੇ ਕੰਮ ਕਰੋਗੇ, ਤੇ ਅਸੀਂ ਉਹਨਾਂ ਅਫਸਰਾਂ ਨੂੰ ਅਦਾਲਤਾਂ ਦੇ ਵਿੱਚ ਘਸੀਟਾਂਗੇ।
ਤੁਸੀਂ ਨਿੱਜੀ ਤੌਰ ਤੇ ਮਹਿਸੂਸ ਕਰਦੇ ਹੋ ਪਿਛਲੇ ਕੁਝ ਸਮੇਂ ਤੋਂ ਇੰਝ ਲੱਗਦਾ ਕਿ ਪੰਜਾਬ ਦੇ ਵਿੱਚ ਨਾ ਦੋ ਹੀ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਤੇ aam aadmi party, ਦੋਨਾਂ ਦੇ ਪੇਚ ਫਸੇ ਹੋਏ ਨੇ?
ਜਿਹੜਾ ਦੇਖੋ ਸਰਕਾਰ ਤੇ ਸਰਕਾਰ ਹੀ ਹੁੰਦੀ, ਸਰਕਾਰ ਕੋਲ ਤਾਂ ਬਹੁਤ ਵੱਡੀ ਪਾਵਰ ਹੁੰਦੀ ਆ ਨਾ ਜੀ। ਦੂਜਾ ਆਪੋਜੀਸ਼ਨ ਪਾਰਟੀ, ਦੇਖੋ ਸੁਖਬੀਰ ਸਿੰਘ ਬਾਦਲ ਇਸ ਟਾਈਮ ਇਕੱਲਾ, ਉਹ ਇਕੱਲਾ ਹੀ ਲੜ ਰਿਹਾ ਹੈਗਾ ਸਰਕਾਰ ਦੇ ਨਾਲ। ਕਾਂਗਰਸ ਪਾਰਟੀ ਕੋਲ ਕਿੱਡਾ ਵੱਡਾ ਟੱਬਰ ਆ, ਹਨਾ, ਬੀਜੇਪੀ ਕੋਲ ਕਿੱਡਾ ਵੱਡਾ ਟੱਬਰ ਹੈਗਾ, ਨਾ ਬੀਜੇਪੀ ਦਿਖਾਈ ਦੇ ਰਹੀ ਹੈ, ਨਾ ਕਾਂਗਰਸ ਪਾਰਟੀ ਦਿਖਾਈ ਦੇ ਰਹੀ ਹੈ। ਗਰਾਊਂਡ ਤੇ ਜਿਹੜੀ ਭੂਮਿਕਾ ਉਹ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਨੇ। ਹਾਲਾਂਕਿ ਉਹਨਾਂ ਕੋਲ ਸਿਰਫ ਇੱਕ ਐਮਐਲਏ ਨੇ, ਗਨੀਵ ਕੌਰ ਮਜੀਠੀਆ। ਮਨਪ੍ਰੀਤ ਇਆਲੀ ਵੀ ਛੱਡ ਗਏ, ਉਹ ਵੀ ਸਰਕਾਰ ਦੀ ਰਵਜੋਤ ਕੌਰ ਗਰੇਵਾਲ ਦੇ ਵਿੱਚ ਬੋਲੀ ਬੋਲ ਗਏ ਸਰਕਾਰ ਦੀ। ਹੋ ਸਕਦਾ ਉਹਨਾਂ ਦੇ ਆਪਣੇ ਕੋਈ ਨਿੱਜੀ ਮਸਲੇ ਹੋਣ। ਫਿਰ ਦੂਜੀ ਦੇਖੋ ਜਿਹੜਾ ਡਾਕਟਰ ਸੁੱਖੀ, ਉਹ ਵੀ ਸਰਕਾਰ ਨਾਲ ਜਾ ਕੇ ਮਿਲ ਗਿਆ ਸੀ ਨਾ ਚੇਅਰਮੈਨੀ ਦੀ ਖਾਤਰ, ਜਾਂ ਪਤਾ ਨਹੀਂ ਸਰਕਾਰ ਨੇ ਉਹਦੀ ਕਿਹੜੀ ਘੁੰਡੀ ਫੜ ਲਈ ਹੈਗੀ ਸੀ ਕਿ ਉਹ ਵੀ ਸਰਕਾਰ ਅੱਗੇ ਨੀਵੇਂ ਹੋ ਗਏ ਨਾ, ਝੁੱਕ ਗਏ। ਹੁਣ ਸਭ ਤੋਂ ਸਿਆਸਤ ਦਾ ਮਤਲਬ ਇਹੀ ਆ, ਮੌਕੇ ਦੀ ਸਿਆਸਤ ਹੈ ਕਿ ਕਿੱਥੋਂ ਫਾਇਦਾ ਮਿਲਦਾ ਹੈਗਾ। ਹੁਣ ਉਹਨੇ ਆਪਣੇ ਹਲਕੇ ਵਾਸਤੇ ਫਾਇਦਾ ਚੁੱਕਿਆ ਜਾਂ ਕੋਈ ਹੋਰ ਕਾਰਨ, ਉਹਦੇ ਡਾਕਟਰ ਸੁੱਖੀ ਸਾਹਿਬ ਜੀ ਜਾਣਦੇ ਹੈਗੇ ਨੇ। ਤੀਜੀ ਕਿ ਅਕਾਲੀ ਦਲ ਕਿੰਨਾ ਪਾਟਾ, ਪੁਨਰ ਸੁਰਜੀਤ ਅਕਾਲੀ ਦਲ ਨਿਕਲਿਆ, ਪਹਿਲਾਂ ਹੋਰ ਕੋਈ ਨਿਕਲ ਗਿਆ ਅੱਗੇ। ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਨੇ ਆਪਣੀ ਪਾਰਟੀ ਤੇ ਕੰਟਰੋਲ ਰੱਖਿਆ ਹੈਗਾ, ਲੋਕਾਂ ਦੀ ਗੱਲ ਵੀ ਕਰ ਰਹੇ ਹੈਗੇ ਨੇ। ਦੇਖੋ, ਜਿਨ੍ਹਾਂ ਦੇ ਪਰਚੇ ਹੋਏ ਨੇ ਉਹਨਾਂ ਨੂੰ ਪਤਾ ਕੋਰਟ ਕਚਹਿਰੀਆਂ ਦੇ ਵਿੱਚ ਕਿੰਨਾ ਔਖਾ ਕੰਮ ਆ। ਬੰਦੇ ਰੁਲ ਜਾਂਦੇ ਨੇ, ਜ਼ਮੀਨਾਂ ਵਿਕ ਜਾਂਦੀਆਂ ਨੇ ਜਾਂ ਜ਼ਮੀਨਾਂ ਗਹਿਣੇ ਰੱਖਣੀਆਂ ਪੈਂਦੀਆਂ ਨੇ ਜਾਂ ਕਰਜ਼ਾ ਚੁੱਕਣਾ ਪੈਂਦਾ ਹੈਗਾ। ਇੱਕ ਕੇਸ ਭੱਜਣਾ ਪੈਂਦਾ ਪੁਲਿਸ ਤੋਂ, ਘਰ ਬਾਰ ਛੱਡਣੇ ਪੈਂਦੇ ਹੈਗੇ ਨੇ। ਅਜਿਹੀ ਸਥਿਤੀ ਦੇ ਵਿੱਚ ਜੇ ਪਾਰਟੀ ਉਹਨਾਂ ਲੋਕਾਂ ਦੇ ਨਾਲ ਖੜਦੀ ਆ, ਅੜਦੀ ਆ ਜਾਂ ਲੜਦੀ ਆ, ਤੇ ਲਾਜ਼ਮੀ ਤੌਰ ਤੇ ਲੋਕ ਤੇ ਕਹਿਣਗੇ, ਜਿਹੜੀ ਲੋਕਾਂ ਦੀ ਆਵਾਜ਼ ਕੌਣ? ਪੋਲੀਟੀਕਲ ਪਾਰਟੀ। ਉਹੀ ਕਹਿੰਦੇ ਨੇ ਕਿ ਜੇ ਮੀਡੀਆ ਤੇ ਆਪੋਜੀਸ਼ਨ ਸੱਤਾ ਦੇ ਨਾਲ ਮਿਲ ਜਾਣ ਤੇ ਫਿਰ ਸਿਸਟਮ ਜਿਹੜਾ ਕਲੈਪਸ ਹੋ ਜਾਂਦਾ ਹੈਗਾ। ਸੱਤਾ ਦੇ ਨਾਲ ਜੇ ਤੁਸੀਂ ਮਿਲ ਜਾਓ ਔਰ ਉਹ ਫਿਰ ਲਾਜ਼ਮੀ ਤੌਰ ਤੇ ਤੁਸੀਂ ਲੋਕਾਂ ਦੀ ਗੱਲ ਨਹੀਂ ਕਰਦੇ, ਤੇ ਲੋਕਾਂ ਦੀ ਗੱਲ ਕਰਨ ਵਾਲੀ ਪਾਰਟੀ ਨੂੰ ਲੋਕ ਫਿਰ ਵੋਟਾਂ ਪਾਉਂਦੇ ਨੇ, ਲੋਕ ਆਪਣੇ ਹੱਥਾਂ ਤੇ ਚੁੱਕ ਲੈਂਦੇ ਹੈਗੇ ਨੇ। ਹੁਣ ਦੇਖਦੇ ਕਿ 2027 ਨੂੰ ਜਿਹੜਾ ਸਮਾਂ ਜਿਹੜਾ ਵਾ ਬਹੁਤਾ ਦੂਰ ਨਹੀਂ ਰਹਿ ਗਿਆ ਹੈਗਾ। ਸਾਲ ਕੀ 12 ਮਹੀਨੇ ਕਹਿ ਲਓ ਤੁਸੀਂ, ਦਸੰਬਰ ਦੇ ਲਾਗੇ ਜਾਗੇ ਜਿਹੜਾ ਵਾ ਉਹ ਚੋਣ ਜਾਬਤਾ ਲੱਗ ਜਾਣਾ ਹੈਗਾ। ਤੇ ਆਹ ਇੱਕ ਮਹੀਨਾ ਖਤਮ ਹੋ ਗਿਆ, ਨਵੰਬਰ ਦਸੰਬਰ ਰਹਿ ਗਿਆ, ਗਿਣਤੀ ਦੇ 12 ਮਹੀਨੇ ਰਹਿ ਗਏ ਨੇ। ਤੇ ਮਤਲਬ ਪੰਜਾਬ ਜਿਹੜੀ ਹੈ 2027 ਦੀ ਜੰਗ ਦੇ ਵਿੱਚ ਪੈ ਚੁੱਕਾ ਹੈਗਾ। ਇਸ ਕਰਕੇ ਦੇਖੋ ਕਿ ਆਉਣ ਵਾਲੇ ਸਮੇਂ 'ਚ ਹੋਰ ਜਿਹੜੇ ਨੇ ਪੋਲੀਟੀਕਲ ਤੌਰ ਤੇ ਜਿਹੜੇ ਪਟਾਕੇ ਨੇ ਉਹ ਵੱਡੇ ਪੱਧਰ ਤੇ ਜਿਹੜੇ ਪੈਣਗੇ।